ਇਸ ਵੇਲੇ ਦੀ ਵੱਡੀ ਖਬਰ ਖਡੂਰ ਸਾਹਿਬ ਤੋਂ ਸੰਸਦ Amritpal Singh Khalsa ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਤਿੰਨ ਸਾਲਾਂ ਤੋਂ Amritpal Singh Khalsa ਅਸਾਮ ਦੀ Dibrugarh jail ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਲਿਆਂਦਾ ਗਿਆ ਹੈ ਤੇ Amritpal Singh Khalsa ਦੇ ਉੱਤੇ ਫਿਰ ਤੋਂ ਐਨਐਸਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਅੰਮ੍ਰਿਤਪਾਲ ਸਿੰਘ ਦੇ ਖਾਲਸਾ ਦੇ ਜਿਹੜੇ ਸਾਥੀ ਪੰਜਾਬ ਲਿਆਂਦੇ ਗਏ ਨੇ, ਤਾਂ ਉਹਨਾਂ ਨੂੰ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ ਤੇ ਕਈਆਂ ਨੂੰ ਜਿਹੜਾ ਅਜਨਾਲਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਕਈਆਂ ਨੂੰ Bathinda jail ਦੇ ਵਿੱਚ ਰੱਖਿਆ ਗਿਆ ਹੈ। ਤੇ ਇਸ ਸਮੇਂ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ ਦੀ ਸਿਹਤ ਖਰਾਬ ਹੋ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਲੰਬੇ ਚਿਰ ਤੋਂ ਉਹਨਾਂ ਦੇ ਵੱਲੋਂ ਜੇਲ੍ਹ ਦੇ ਵਿੱਚ ਹੀ ਭੁੱਖ ਹੜਤਾਲ ਰੱਖੀ ਗਈ ਸੀ, ਜਿਸ ਨੂੰ ਲੈ ਕੇ ਕੱਲ ਦੇਰ ਰਾਤ ਉਹਨਾਂ ਦੀ ਸਿਹਤ ਜਿਹੜੀ ਆ ਉਹ ਅਚਾਨਕ ਹੀ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਅੱਧੀ ਰਾਤ ਨੂੰ ਪੁਲਿਸ ਪ੍ਰਸ਼ਾਸਨ ਭਾਰੀ ਸੁਰੱਖਿਆ ਫੋਰਸ ਦੇ ਹੇਠ ਉਹਨਾਂ ਨੂੰ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਲੈ ਕੇ ਪਹੁੰਚਦਾ ਹੈ, ਜਿੱਥੇ ਹੁਣ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਕੁਝ ਮੰਗਾਂ ਨੂੰ ਲੈ ਕੇ ਜਿਹੜਾ Amritpal Singh Khalsa ਦੇ ਚਾਚਾ ਜੀ ਦੇ ਵੱਲੋਂ ਤੇ ਹੋਰ ਸਾਥੀਆਂ ਦੇ ਵੱਲੋਂ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਵੀ ਨੇ, ਤਾਂ ਉਹਨਾਂ ਦੇ ਵੱਲੋਂ ਮੰਗਾਂ ਰੱਖੀਆਂ ਗਈਆਂ ਨੇ, ਜਿਸ ਨੂੰ ਪੁਲਿਸ ਪ੍ਰਸ਼ਾਸਨ ਪਿਛਲੇ ਲੰਬੇ ਚਿਰ ਤੋਂ ਮੰਨ ਨਹੀਂ ਰਿਹਾ। ਇਸ ਤਰੀਕੇ ਦੇ ਇਲਜ਼ਾਮ ਜਿਹੜਾ ਨੇ ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ। ਤਾਂ ਮੰਗਾਂ ਕਿਹੜੀਆਂ ਨੇ ਉਹ ਵੀ ਤੁਹਾਨੂੰ ਦੱਸਾਂਗੇ, ਪਰ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਸਨ ਤੇ ਰਾਤ ਨੂੰ ਉਹਨਾਂ ਦੀ ਤਬੀਅਤ ਜਿਹੜੀ ਹੈ ਉਹ ਅਚਾਨਕ ਹੀ ਜ਼ਿਆਦਾ ਖਰਾਬ ਹੋ ਗਈ, ਜਿਸ ਦੇ ਕਾਰਨ ਉਹਨਾਂ ਨੂੰ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਲਿਆਉਣਾ ਪਿਆ ਤੇ ਉੱਥੇ ਹੁਣ ਇਹਨਾਂ ਦਾ ਇਲਾਜ ਜਿਹੜਾ ਉਹ ਚੱਲ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਜੇਲ੍ਹ ਦੇ ਵਿੱਚ ਕੁਝ ਮੰਗਾਂ ਰੱਖੀਆਂ ਗਈਆਂ ਨੇ। ਪਹਿਲੀ ਮੰਗ ਇਹ ਹੈ ਕਿ ਉਹਨਾਂ ਦੀ ਬੈਰਿਕ ਜਿਹੜੀ ਆ ਉਹ ਬਦਲੀ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜੇਲ੍ਹ ਦੀ ਬੈਰਿਕ ਦੇ ਵਿੱਚ ਕੁਝ ਨਸ਼ਾ ਤਸਕਰ ਨੇ, ਕੁਝ ਨਸ਼ਾ ਕਰਨ ਵਾਲੇ ਲੋਕ ਨੇ, ਜਿਸ ਕਰਕੇ ਉਹਨਾਂ ਨੂੰ ਜਾਨ ਦਾ ਖਤਰਾ ਹੈ। ਉਹਨਾਂ ਦੇ ਉੱਤੇ ਜੇਲ੍ਹ ਦੇ ਵਿੱਚ ਹੀ ਜਾਨ ਦਾ ਖਤਰਾ ਬਣਿਆ ਹੋਇਆ ਹੈ, ਕਿਸੇ ਸਮੇਂ ਵੀ ਹਮਲਾ ਜਿਹੜਾ ਉਹ ਹੋ ਸਕਦਾ। ਤਾਂ ਇਸ ਤਰੀਕੇ ਦੀ ਕੰਪਲੇਂਟ ਉਹਨਾਂ ਦੇ ਵੱਲੋਂ ਪਹਿਲਾਂ ਵੀ ਕੀਤੀ ਗਈ ਹੈ। ਇਸ ਤੋਂ ਇਲਾਵਾ Amritpal Singh Khalsa ਦੇ ਵਕੀਲ ਤੇ ਲੀਗਲ ਸੈੱਲ ਦੇ ਪ੍ਰਧਾਨ ਇਮਾਨ ਸਿੰਘ ਖਾਰਾ ਹੋਰਾਂ ਦੇ ਵੱਲੋਂ ਵੀ ਇਹ ਮੰਗਾਂ ਜਿਹੜੀਆਂ ਨੇ ਚੁੱਕੀਆਂ ਗਈਆਂ ਨੇ। ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ ਦੇ ਵੱਲੋਂ ਇਹ ਵੀ ਮੰਗ ਪੁਲਿਸ ਪ੍ਰਸ਼ਾਸਨ ਦੇ ਕੋਲ ਰੱਖੀ ਗਈ ਹੈ ਕਿ ਉਹਨਾਂ ਨੂੰ I S D ਕਾਲ ਕਰਨ ਲਈ ਜਿਹੜਾ ਮੋਬਾਈਲ ਫੋਨ ਜਿਹੜੇ ਨੇ ਫੋਨ ਉਹ ਦਿੱਤੇ ਜਾਣ, ਕਿਉਂਕਿ ਉਹਨਾਂ ਦਾ ਪਰਿਵਾਰ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਤਾਂ ਕਰਕੇ ਉਹ ਆਪਣੇ ਬੱਚਿਆਂ ਦੇ ਨਾਲ ਤੇ ਪਰਿਵਾਰ ਦੇ ਨਾਲ ਗੱਲ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੂੰ ਇੰਟਰਨੈਸ਼ਨਲ ਕਾਲਿੰਗ ਦੀ ਸਹੂਲਤ ਦਿੱਤੀ ਜਾਵੇ, ਜਿਸ ਕਰਕੇ ਉਹ ਆਪਣੇ ਪਰਿਵਾਰ ਦੇ ਨਾਲ ਗੱਲ ਕਰ ਸਕਣ। ਇਸ ਤੋਂ ਇਲਾਵਾ ਆਪਣੇ ਪਰਿਵਾਰਕ ਮੈਂਬਰ ਤੇ ਹੋਰ ਸਾਥੀਆਂ ਨੂੰ ਮਿਲਣ ਦੀ ਵੀ ਇਜਾਜ਼ਤ ਜਿਹੜੀ ਹੈ ਉਹਨਾਂ ਦੇ ਵੱਲੋਂ ਮੰਗੀ ਗਈ ਹੈ। ਤਾਂ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਲੰਬੇ ਚਿਰ ਤੋਂ ਜੇਲ੍ਹ ਦੇ ਵਿੱਚ ਹੀ ਧਰਨਾ ਪ੍ਰਦਰਸ਼ਨ ਤੇ ਭੁੱਖ ਹੜਤਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਕੱਲ੍ਹ ਰਾਤ ਉਹਨਾਂ ਦੀ ਸਿਹਤ ਅਚਾਨਕ ਹੀ ਖਰਾਬ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਭਾਰੀ ਸੁਰੱਖਿਆ ਫੋਰਸ ਦੇ ਹੇਠ ਜਿਹੜਾ ਗੰਭੀਰ ਹਾਲਾਤਾਂ ਦੇ ਵਿੱਚ ਬਠਿੰਡਾ ਦੇ ਏਮਸ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਉਹ ਚੱਲ ਰਿਹਾ ਤੇ ਡਾਕਟਰਾਂ ਦੇ ਵੱਲੋਂ ਹੁਣ ਹਰਜੀਤ ਸਿੰਘ ਹੋਰਾਂ ਦੇ ਖੂਨ ਦੇ ਸੈਂਪਲ ਲਏ ਗਏ ਨੇ ਤੇ ਇਲਾਜ ਵੀ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਚਾਚਾ ਦੀ, ਤਾਂ ਉਹਨਾਂ ਨੇ ਇਲਾਜ ਕਰਵਾਉਣ ਤੋਂ ਇਨਕਾਰ ਜਿਹੜਾ ਉਹ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਂ ਇਲਾਜ ਨਹੀਂ ਕਰਵਾਵਾਂਗਾ। ਤਾਂ ਹੁਣ ਸਥਿਤੀ ਜਿਹੜੀ ਹੈ ਚਿੰਤਾਜਨਕ ਬਣੀ ਹੋਈ ਹੈ। ਤਾਂ ਦੋਹਾਂ ਪੱਖਾਂ ਤੋਂ ਜਿਹੜਾ ਹੈ ਉਹ ਆਪਣੇ ਆਪਣੇ ਪੱਖ ਜਿਹੜਾ ਨੇ ਸਾਹਮਣੇ ਰੱਖੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਕਿਸੇ ਵੀ ਤਰੀਕੇ ਦਾ ਖਤਰਾ ਜੇਲ੍ਹ ਦੇ ਵਿੱਚ ਨਹੀਂ ਹੈ, ਜੋ ਸੁੱਖ ਸਹੂਲਤਾਂ ਬਾਕੀ ਕੈਦੀਆਂ ਨੂੰ ਮਿਲਦੀਆਂ ਨੇ ਉਹ ਇਹਨਾਂ ਨੂੰ ਵੀ ਦਿੱਤੀਆਂ ਜਾ ਰਹੀਆਂ ਨੇ। ਪਰ ਉੱਥੇ ਹੀ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਾਥੀਆਂ ਦਾ ਕਹਿਣਾ ਹੈ ਕਿ ਸਾਡੇ ਨਾਲ ਜਿਹੜਾ ਘਾਣ ਕੀਤਾ ਜਾ ਰਿਹਾ, ਸਾਨੂੰ ਸਾਡੇ ਸੰਵਿਧਾਨਕ ਹੱਕ ਨਹੀਂ ਦਿੱਤੇ ਜਾ ਰਹੇ। ਤਾਂ ਕੁਝ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਭੁੱਖ ਹੜਤਾਲ ਰੱਖੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਬੈਰਿਕ ਚੇਂਜ ਕਰਨ ਦਾ ਮਾਮਲਾ ਹੈ ਤੇ ਨਾਲ ਦੀ ਨਾਲ ਉਹਨਾਂ ਦਾ ਇਹ ਮਾਮਲਾ ਹੈ ਕਿ ਉਹਨਾਂ ਨੂੰ ਇੰਟਰਨੈਸ਼ਨਲ ਫੋਨ ਕਾਲਸ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਉਹਨਾਂ ਦਾ ਪਰਿਵਾਰ ਵਿਦੇਸ਼ ਦੇ ਵਿੱਚ ਹੈ। ਫਿਲਹਾਲ ਅੰਮ੍ਰਿਤਪਾਲ ਸਿੰਘ ਦੇ ਚਾਚਾ ਦੀ ਸਿਹਤ ਜਿਹੜੀ ਹੈ ਜ਼ਿਆਦਾ ਖਰਾਬ ਹੈ, ਉਹਨਾਂ ਨੂੰ ਏਮਸ ਹਸਪਤਾਲ 'ਚ ਲਿਆਂਦਾ ਗਿਆ, ਪਰ ਉਹਨਾਂ ਨੇ ਇਲਾਜ ਕਰਾਉਣ ਤੋਂ ਇਨਕਾਰ ਕਰ ਦਿੱਤਾ ਹੈ। ਫਿਲਹਾਲ ਡਾਕਟਰ ਜਿਹੜਾ ਨੇ ਉਹ ਖੂਨ ਦਾ ਸੈਂਪਲ ਲੈ ਕੇ ਗਏ ਨੇ। ਤਾਂ ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਰਾਜਦੇਵ ਸਿੰਘ ਖਾਲਸਾ, ਸਾਬਕਾ ਸਾਂਸਦ ਨੇ, ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਕੀਲ ਵੀ ਨੇ। ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਅਕਾਲੀ ਦਲ waris punjab de ਦੇ ਮੁੱਖ ਬੁਲਾਰੇ ਵੀ ਨੇ। ਬਹੁਤ ਬਹੁਤ ਸਵਾਗਤ ਹੈ ਖਾਲਸਾ ਜੀ ਤੁਹਾਡਾ hamdard tv ਤੇ।
ਬਹੁਤ ਮਿਹਰਬਾਨੀ ਜੀ। ਮੈਂ ਇਹ ਮੁੱਖ ਬੁਲਾਰੇ ਦੇ ਤੌਰ ਤੇ ਨਹੀਂ ਇੰਟਰਵਿਊ ਦੇ ਰਿਹਾ, ਮੈਂ ਇੱਕ ਸਾਬਕਾ ਮੈਂਬਰ ਪਾਰਲੀਮੈਂਟ ਤੇ, ਕਿਉਂਕਿ ਮੁੱਖ ਬੁਲਾਰੇ ਨੂੰ ਤਾਂ ਇੰਟਰਸਟਡ ਸਮਝਿਆ ਜਾਊਗਾ ਉਸ ਗੱਲ ਦੇ ਵਿੱਚ।
ਜੀ ਜੀ ਹੂੰ
ਮੈਂ ਇੱਕ ਸਾਬਕਾ ਮੈਂਬਰ ਪਾਰਲੀਮੈਂਟ ਦੇ ਰਿਹਾ ਕਿ ਬੜੀ ਚਿੰਤਾਜਨਕ ਗੱਲ ਹੈ ਜੀ, ਇਹ ਬਹੁਤ ਹੀ ਚਿੰਤਾਜਨਕ।
ਜੀ
ਸਰਦਾਰ ਹਰਜੀਤ ਸਿੰਘ ਜਿਹੜੇ ਨੇ ਉਹਨਾਂ ਦੀ ਸਿਹਤ ਖਰਾਬ ਹੋ ਗਈ ਤੇ ਉਹਨਾਂ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ ਤੇ ਉਹ ਜਿਹੜਾ ਇਲਾਜ ਕਰਾਉਣ ਤੋਂ ਇਨਕਾਰੀ ਨੇ, ਕਿਉਂਕਿ ਉਸ ਤੋਂ ਪਹਿਲਾਂ ਹੀ ਉਹ ਦੱਸ ਚੁੱਕੇ ਨੇ ਬਈ ਸਾਨੂੰ ਜਿਹੜਾ ਨਸ਼ੇੜੀਆਂ ਨਾਲ ਰੱਖਿਆ ਜਾ ਰਿਹਾ, ਕੋਈ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਤੇ ਜਿਹੜਾ ਹੈਗਾ ਉਹ ਮਾਨਸਿਕ ਤੌਰ ਤੇ ਤਸੀਹੇ ਦਿੱਤੇ ਜਾ ਰਹੇ ਨੇ।
ਹੂੰ ਹੂੰ ਹੂੰ
ਉਹ ਇੱਕ ਬੜਾ ਗੰਭੀਰ ਇਲਜ਼ਾਮ ਹੈ ਜਿਹੜੀ ਆਮ ਸਰਕਾਰ ਹੈ, ਆਮ ਪਾਰਟੀ ਦੀ ਸਰਕਾਰ ਹੈ ਉਸ ਤੇ।
ਹੂੰ
ਤੇ ਮਨੁੱਖੀ ਅਧਿਕਾਰ ਜਿਹੜੇ ਹੈਗੇ ਆ ਉਹ ਬੜੇ ਬਹੁਮੁੱਲੇ ਹੁੰਦੇ ਹੈ।
ਹੂੰ
ਤੇ ਇੱਕ ਲੋਕ ਰਾਜ ਦੇ ਵਿੱਚ ਇਹੋ ਜਿਹਾ ਵਿਵਹਾਰ ਕੀਤਾ ਜਾਵੇ, ਇਸ ਨਾਲੋਂ ਵੱਡੀ ਨਿੰਦਣਯੋਗ ਗੱਲ ਕੋਈ ਨਹੀਂ ਹੋ ਸਕਦੀ। ਤੇ ਉਹਨਾਂ ਨੂੰ ਫੋਨ ਕਾਲ ਦੀ ਵੀ ਇਜਾਜ਼ਤ ਦੇਣੀ ਚਾਹੀਦੀ ਹੈ ਤੇ ਉਹ ਹਰ ਹਾਲਤ ਦੇ ਵਿੱਚ ਦਿੱਤੀ ਜਾਣੀ ਚਾਹੀਦੀ ਹੈ। ਉਹਨਾਂ ਦੀ ਗੱਲ ਜਿਹੜੀ ਹੈ ਮੁਕੰਮਲ ਤੌਰ ਤੇ ਠੀਕ ਨਹੀਂ, ਠੀਕ ਹੈ, ਤੇ ਇਸ ਦਾ ਤੁਰੰਤ ਹੱਲ ਕੀਤਾ ਜਾਣਾ ਚਾਹੀਦਾ।
ਹੂੰ ਜੀ। ਅਤੇ ਇਸ ਤੋਂ ਇਲਾਵਾ ਲਗਾਤਾਰ ਉਹਨਾਂ ਨੇ ਬੈਰਿਕ ਬਦਲਣ ਦਾ ਵੀ ਮਾਮਲਾ ਜਿਹੜਾ ਖਾਲਸਾ ਜੀ ਚੁੱਕਿਆ ਸੀ। ਉਹਨਾਂ ਦਾ ਕਹਿਣਾ ਹੈ ਕਿ ਬੈਰਿਕ ਦੇ ਵਿੱਚ ਕੁਝ ਨਸ਼ਾ ਤਸਕਰ, ਕੁਝ ਗੈਂਗਸ ਦੇ ਨਾਲ ਰਿਲੇਟਡ ਬੰਦੇ ਰਹਿ ਰਹੇ ਨੇ, ਸਾਨੂੰ ਜਾਨ ਦਾ ਖਤਰਾ ਹੈ, ਸਾਡੇ ਤੇ ਕਿਸੇ ਸਮੇਂ ਵੀ ਹਮਲਾ ਕੀਤਾ ਜਾ ਸਕਦਾ ਹੈ। ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਉਹਨਾਂ ਨੂੰ ਇੱਕ ਚਿੱਠੀ ਭੇਜੀ ਗਈ ਸੀ, ਉਹਨਾਂ ਨੇ ਉਹ ਚਿੱਠੀ ਖਾਰਜ ਕਰਤੀ ਹੈ, ਜਿਸ ਨੂੰ ਲੈ ਕੇ ਕਾਫੀ ਰੋਸ ਵੀ ਅੰਮ੍ਰਿਤਪਾਲ ਦੇ ਸਾਥੀਆਂ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਪੁਲਿਸ ਦਾ ਕਹਿਣਾ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ, ਕਾਫੀ ਸੇਫ ਜ਼ੋਨ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ, ਇਹ ਤਾਂ ਐਵੇਂ ਮੁੱਦਾ ਬਣਾਇਆ ਜਾ ਰਿਹਾ ਹੈ।
ਦੇਖੋ ਜੀ, ਇਹ ਗੱਲ ਜਿਹੜੀ ਹੈ ਜੇਲ੍ਹਾਂ ਦੇ ਵਿੱਚ ਵੱਡੀਆਂ ਵੱਡੀਆਂ ਵਾਰਦਾਤਾਂ ਹੋਈਆਂ ਨੇ, ਕਤਲ ਵੀ ਹੋਏ ਨੇ, ਤੇ ਬਿਨਾਂ ਮਤਲਬ ਮੁੱਦਾ ਕਿਵੇਂ ਬਣ ਗਿਆ?
ਹੂੰ ਹੂੰ
ਇਹ ਮੁੱਦਾ ਤਾਂ ਜਿਹੜਾ ਹੈਗਾ ਅਸਲ ਮੁੱਦਾ ਹੈ। ਦੇਖੋ, ਗੈਂਗਸਟਰ ਵੀ ਉੱਥੇ ਨੇ, ਨਸ਼ੇੜੀ ਵੀ ਨੇ, ਤੇ ਕਿਸੇ ਵੇਲੇ ਵੀ ਕਤਲ ਹੋ ਸਕਦਾ, ਜਾਨ ਦਾ ਖਤਰਾ ਹੋ ਸਕਦਾ।
ਹੂੰ
ਇਹ ਤਾਂ ਬੜਾ ਗੰਭੀਰ ਮਸਲਾ ਹੈ।
ਹੂੰ
ਕੋਈ ਜਿਹੜਾ ਕਿਸੇ ਦੇ ਇਸ਼ਾਰੇ ਤੇ ਵੀ ਇਹ ਕੰਮ ਕੀਤਾ ਜਾ ਸਕਦਾ, ਤੋ ਇਸ ਨੂੰ ਇੱਕ ਬੇਅਰਥ ਮੁੱਦਾ ਤਾਂ ਜਿਹੜਾ ਹੈ ਉਹ ਕਿਹਾ ਨਹੀਂ ਜਾ ਸਕਦਾ।
ਹੂੰ ਜੀ।
ਤੇ ਇਸ ਤੇ ਜੇਲ੍ਹ ਮੰਤਰੀ ਵੀ ਜਿਹੜੇ ਆਪ ਸਰਕਾਰ ਦੇ ਨੇ ਤੇ ਮੁੱਖ ਮੰਤਰੀ, ਉਹਨਾਂ ਨੂੰ ਫੌਰੀ ਤੌਰ ਤੇ ਜਿਹੜਾ ਉਹ ਧਿਆਨ ਦੇਣਾ ਚਾਹੀਦਾ।
ਹੂੰ
ਆਪਦੇ ਰਾਜਸੀ ਵਿਰੋਧੀਆਂ ਨੂੰ ਇਸ ਤਰੀਕੇ ਨਾਲ ਦੱਬ ਲੈਣਾ ਤੇ ਇਸ ਤਰੀਕੇ ਨਾਲ ਵਿਵਹਾਰ ਕਰਨਾ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਮਾਨਸਿਕ ਤਸੀਹੇ ਦੇਣੇ, ਇਹ ਇੱਕ ਬੜਾ ਖਤਰਨਾਕ ਰੁਝਾਨ ਹੈ ਜਿਹੜਾ ਕਿ ਬੜੇ ਗੰਭੀਰ ਨਤੀਜਿਆਂ ਦੇ ਵਿੱਚ ਖਤਮ ਹੁੰਦਾ।
ਹੂੰ ਹੂੰ
ਇਸ ਦੇ ਲਈ ਜਿਹੜਾ ਹੈ ਸ਼ਰਾਰਤ ਭਰੀ ਗੱਲ ਹੈ ਤੇ ਉਹਨਾਂ ਦੇ ਜਿਹੜੇ ਅਨੁਕੂਲ ਜਿਹੜਾ ਹੈ ਫੈਸਲਾ ਲੈ ਕੇ ਉਹਨਾਂ ਨੂੰ ਇਹ ਜਿਹੜਾ ਰੋਸ ਹੈ ਇਹ ਖਤਮ ਕਰਨਾ ਚਾਹੀਦਾ।
ਹੂੰ ਪਰ ਖਾਲਸਾ ਜੀ, ਵੱਡਾ ਸਵਾਲ ਇੱਥੇ ਇਹ ਵੀ ਹੈ ਕਿ ਕੱਲ ਦੇਰ ਰਾਤ ਉਹਨਾਂ ਦੀ ਸਿਹਤ ਜਿਹੜੀ ਹਰਜੀਤ ਸਿੰਘ ਹੋਰਾਂ ਦੀ ਜ਼ਿਆਦਾ ਖਰਾਬ ਹੋ ਗਈ, ਪੁਲਿਸ ਨੂੰ ਵੀ ਅਚਾਨਕ ਹੀ ਟੈਨਸ਼ਨ ਪੈ ਗਈ ਕਿ ਅਚਾਨਕ ਹੀ ਜਿਹੜੀ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਰੱਖੀ ਗਈ, ਤਾਂ ਓਬਵੀਅਸ ਹੀ ਗੱਲ ਹੈ ਕਿ ਪੁਲਿਸ ਦੀ ਕਸਟਡੀ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਹੋਵੇ ਤਾਂ ਪੁਲਿਸ ਨੂੰ ਜ਼ਰੂਰ ਚਿੰਤਾ ਵੱਧਦੀ ਹੈ। ਤਾਂ ਲੈ ਕੇ ਉਹਨਾਂ ਨੂੰ ਏਮਸ ਹਸਪਤਾਲ ਪਹੁੰਚੇ ਨੇ, ਪੂਰੀ ਸੁਰੱਖਿਆ ਦੇ ਹੇਠ ਪਹੁੰਚੇ ਨੇ ਤੇ ਡਾਕਟਰਾਂ ਨੇ ਸੈਂਪਲ ਲਏ ਤੇ ਉਹਨਾਂ ਨੇ ਜਿਹੜਾ ਇਲਾਜ ਕਰਾਉਣ ਤੋਂ ਮਨਾ ਕਰ ਦਿੱਤਾ ਹੈ। ਹੁਣ ਇਹਦਾ ਕੀ ਹੱਲ ਨਿਕਲੇਗਾ? ਦੇਖੋ, ਇੱਕ ਤਾਂ ਪੁਲਿਸ ਕਸਟਡੀ ਦੇ ਵਿੱਚ ਨੇ ਤੇ ਪੁਲਿਸ ਦੇ ਉੱਤੇ ਵੀ ਪ੍ਰੈਸ਼ਰ ਹੈ ਕਿ ਇਹਨਾਂ ਦੀ ਸਿਹਤ ਜ਼ਿਆਦਾ ਖਰਾਬ ਹੋਣੀ ਨਹੀਂ ਚਾਹੀਦੀ। ਉਧਰੋਂ ਹਰਜੀਤ ਸਿੰਘ ਜੀ ਕਹਿ ਰਹੇ ਨੇ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਮੈਂ ਇਲਾਜ ਵੀ ਨਹੀਂ ਕਰਾਉਂਗਾ।
ਦੇਖੋ ਜੀ, ਸਰਦਾਰ ਹਰਜੀਤ ਸਿੰਘ ਬਹੁਤ ਸਿਆਣੇ ਬੰਦੇ ਨੇ। ਜੇ ਮਾਨਸਿਕ ਤਸੀਹਿਆਂ ਦਾ ਰੋਕ ਹੈ, ਰੋਸ ਹੈ ਉਹਨਾਂ ਦੇ ਮਨ 'ਚ, ਫੇਰ ਉਹਨਾਂ ਨੇ ਕਿਹਾ ਮੈਂ ਇਲਾਜ ਨਹੀਂ ਕਰਾਉਣਾ।
ਹੂੰ
ਇਲਾਜ ਦਾ ਕੋਈ ਫਾਇਦਾ ਵੀ ਨਹੀਂ ਹੋਣਾ ਜਿੰਨਾ ਚਿਰ ਤੱਕ ਜਿਹੜੀ ਇਹਨਾਂ ਦੀ ਸ਼ਿਕਾਇਤ ਹੈ ਉਹ ਦੂਰ ਨਹੀਂ ਕੀਤੀ ਜਾਂਦੀ, ਕਿਉਂਕਿ ਮਾਨਸਿਕ ਤੌਰ ਤੇ ਜਿਹੜਾ ਹੈਗਾ ਰੋਗ ਲੱਗ ਗਿਆ, ਮਾਨਸਿਕ ਤੌਰ ਤੇ ਤਸੀਹੇ ਦਿੱਤੇ ਗਏ, ਉਹਦਾ ਇਲਾਜ ਜਿਹੜਾ ਹੁੰਦਾ ਉਹ ਮਾਨਸਿਕ ਇਲਾਜ ਹੁੰਦਾ ਹੈ।
ਹੂੰ ਜੀ।
ਜਿਹੜੀਆਂ ਦੂਜੀਆਂ ਜਿਸਮਾਨੀ ਦਵਾਈਆਂ ਹੁੰਦੀਆਂ ਨੇ ਉਹ ਕੋਈ ਬਹੁਤਾ ਅਸਰ ਨਹੀਂ ਕਰਦੀਆਂ। ਜੇ ਮਾਨਸਿਕ ਤੌਰ ਤੇ ਉਹ ਪਰੇਸ਼ਾਨ ਰਹਿਣਗੇ ਤਾਂ ਕੁਦਰਤੀ ਤੌਰ ਤੇ ਜਿਹੜੀ ਹੈ ਉਹਨਾਂ ਦੀ ਹਾਲਤ ਖਰਾਬ ਹੀ ਰਹੂਗੀ। ਉਹ ਇਲਾਜ ਵੀ ਜਿਹੜਾ ਹੈਗਾ ਕੋਈ ਕਿਸੇ ਪਾਸੇ ਜਿਹੜਾ ਹੈ ਉਹ ਸਫਲ ਇਲਾਜ ਨਹੀਂ ਕਿਹਾ ਜਾ ਸਕਦਾ। ਤਾਂ ਸਭ ਤੋਂ ਵੱਡਾ ਇਲਾਜ ਇਹੀ ਹੈ ਕਿ ਉਹਨਾਂ ਦੀ ਬੈਰਕ ਚੇਂਜ ਕਰ ਦੇਣੀ ਚਾਹੀਦੀ ਹੈ ਤੇ ਉਹ ਸਾਰੀਆਂ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਉਹਨਾਂ ਦਾ ਪਰਿਵਾਰ ਵਿਦੇਸ਼ ਵਿੱਚ ਹੈ ਤੇ ਉੱਥੇ ਇੰਟਰਨੈਸ਼ਨਲ ਕਾਲ ਕਰਨ ਦੀ ਸਹੂਲਤ ਜ਼ਰੂਰ ਦੇਣੀ ਚਾਹੀਦੀ।
ਜੀ ਖਾਲਸਾ ਜੀ, ਇੱਕ ਵੱਡਾ ਸਵਾਲ ਇੱਥੇ ਇਹ ਵੀ ਬਣਦਾ ਹੈ ਕਿ Amritpal Singh Khalsa ਦੇ ਸਾਥੀ ਜਦੋਂ Dibrugarh jail ਦੇ ਵਿੱਚ ਅੰਮ੍ਰਿਤਪਾਲ ਦੇ ਨਾਲ ਨਜ਼ਰਬੰਦ ਸਨ ਤਾਂ ਉਸ ਸਮੇਂ ਵੀ ਇਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਤੇ ਭੁੱਖ ਹੜਤਾਲ Dibrugarh jail ਦੇ ਵਿੱਚ ਕੀਤੀ ਗਈ। ਮੰਗਾਂ ਰੱਖੀਆਂ ਗਈਆਂ ਸੀ ਕਿ ਸਾਨੂੰ ਇੱਥੇ ਗਲਤ ਟਰੀਟ ਕੀਤਾ ਜਾਂਦਾ ਹੈ, ਸਾਡੇ ਖਾਣੇ ਦੇ ਵਿੱਚ ਤੰਬਾਕੂ ਗੁੰਨ ਕੇ ਆਟੇ ਦੇ ਵਿੱਚ ਦੇ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਹੁਣ ਡਿਬਰੂਗੜ੍ਹ ਤੋਂ ਪੰਜਾਬ ਆ ਗਏ ਨੇ, ਪੰਜਾਬ ਦੇ ਵਿੱਚ ਵੀ ਭੁੱਖ ਹੜਤਾਲ ਜਾਰੀ ਹੈ, ਮੰਗਾਂ ਇੱਥੇ ਵੀ ਨੇ। ਕੀ ਕਾਰਨ ਮੰਨਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵਿਤਕਰਾ ਕੀਤਾ ਜਾ ਰਿਹਾ ਹੈ ਜਾਂ ਫਿਰ ਜੋ ਲਾਜ਼ ਦੇ ਵਿੱਚ ਹੈ ਉਸ ਦੇ ਉਲਟ ਜਾ ਕੇ ਇਹਨਾਂ ਦੇ ਵੱਲੋਂ ਕੋਈ ਫਰਮਾਇਸ਼ਾਂ ਕੀਤੀਆਂ ਜਾ ਰਹੀਆਂ ਨੇ?
ਦੇਖੋ ਜੀ, ਗੱਲ ਇਹ ਹੈ ਕਿ ਪ੍ਰਸ਼ਾਸਨ ਉੱਥੇ ਵੀ ਪੰਜਾਬ ਦਾ ਹੀ ਸੀਗਾ, ਬੇਸ਼ੱਕ ਜੇਲ੍ਹ ਵਾਲੇ ਜਿਹੜੇ ਅਫਸਰ ਸੀ ਉਹ ਅਸਾਮ ਦੇ ਸੀ ਡਿਬਰੂਗੜ੍ਹ, ਪਰ ਉਹ ਜਿਹੜਾ ਸੀਗਾ ਉਹ ਡੀਸੀ ਅੰਮ੍ਰਿਤਸਰ ਦੇ ਅਧੀਨ ਆਉਂਦਾ।
ਹੂੰ ਹੂੰ
ਸਾਰਾ ਪ੍ਰਸ਼ਾਸਨ ਜਿਹੜਾ ਹੈ ਉਹ ਕਿਹਾ ਗਿਆ ਵਿਵਹਾਰ ਕਰਨਾ ਹੈ, ਤੇ ਉਹ ਜਿਹੜਾ ਹੈ ਉਹ ਪ੍ਰਸ਼ਾਸਨ ਪਹਿਲਾਂ ਹੀ ਕਿਹਾ ਕਿ ਜਿਹੜੀ ਇੱਥੋਂ ਦੀ ਪੰਜਾਬ ਦੀ ਆਪ ਸਰਕਾਰ ਹੈ ਤੇ ਸੈਂਟਰ ਦੀ ਬੀਜੇਪੀ ਸਰਕਾਰ ਹੈ ਤੇ ਇਹ ਆਪਸ ਦੇ ਵਿੱਚ ਮਿਲੇ ਹੋਏ ਨੇ ਤੇ ਦੋਵੇਂ ਇੱਕ ਦੂਜੇ ਦੀਆਂ ਏ ਤੇ ਬੀ ਟੀਮਾਂ ਨੇ।
ਜੀ ਹੂੰ ਜੀ
ਜਿਹੜੀ ਪੰਜਾਬ ਸਰਕਾਰ ਹੈ ਉਹਦੀ ਬੀ ਟੀਮ ਹੈ, ਜਿਹੜੀ ਇਹ ਬੀਜੇਪੀ ਦੀ ਜਿਹੜੀ ਕੇਂਦਰੀ ਸਰਕਾਰ ਹੈ। ਸੋ ਨਿਸ਼ਚਿਤ ਤੌਰ ਤੇ ਉੱਥੇ ਵੀ ਇਹੀ ਹਾਲ ਸੀ ਤੇ ਇੱਥੇ ਵੀ ਇਹੀ ਹਾਲ ਹੈ।
ਹੂੰ
ਸੋ ਇਹ ਜਿਹੜਾ ਹੈਗਾ ਸਿਫਾਰਸ਼ਾਂ ਤਾਂ ਦੇਖੋ ਇਹਦੇ ਵਿੱਚ ਕਿਹੜੀ ਸਿਫਾਰਸ਼ ਹੁੰਦੀ ਹੈ, ਕੋਈ ਸਿਫਾਰਸ਼ ਨਹੀਂ ਹੁੰਦੀ, ਪਰੰਤੂ ਇਸ ਦੇ ਵਿੱਚ ਗੱਲ ਹੈ ਕਿ ਉਹਨਾਂ ਨੇ ਇੱਕ ਇਹ ਪੱਕਾ ਹੀ ਜਿਹੜਾ ਹੈ ਨਿਸ਼ਚਾ ਕੀਤਾ ਹੋਇਆ ਕਿ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਸਕੇ ਤੇ ਸਰਦਾਰ ਸਰਕਾਰ ਦੀ ਅਧੀਨਗੀ ਮੰਨਣ ਲਈ ਮਜਬੂਰ ਕੀਤਾ ਜਾ ਸਕੇ, ਜਿਹੜੇ ਕਿਸੇ ਤਰੀਕੇ ਨਾਲ ਤਿਆਰ ਨਹੀਂ ਹਨ।
ਹੂੰ
ਤੇ ਉੱਥੇ ਵੀ ਆਹੀ ਸਲੂਕ ਸੀ ਤੇ ਇੱਥੇ ਵੀ ਆਹੀ ਸਲੂਕ ਹੈ। ਉੱਥੇ ਐਨ ਐਸ ਏ ਸੀ ਤੇ ਇੱਥੇ ਜਿਹੜੀ ਹੈਗੀ ਹੈ ਉਹ ਕੇਸਾਂ ਦੇ ਵਿੱਚ ਲਿਆਂਦਾ। ਸੋ ਮੈਂ ਸਮਝਦਾ ਇਹ ਬੜਾ ਗੰਭੀਰ ਮਸਲਾ ਹੈ, ਪੰਜਾਬ ਸਰਕਾਰ ਨੂੰ ਇਸ ਦਾ ਤੁਰੰਤ ਹੱਲ ਕਰਨਾ ਚਾਹੀਦਾ।
ਜੀ। ਤਾਂ ਹੁਣ ਤੁਹਾਡੇ ਵੱਲੋਂ ਵੀ ਇਸ ਦੇ ਉੱਤੇ ਕੋਈ ਐਕਸ਼ਨ ਲਿਆ ਜਾਏਗਾ ਜਾਂ ਫਿਰ ਵਕੀਲਾਂ ਦੇ ਵੱਲੋਂ ਇਸ ਦੇ ਉੱਤੇ ਕੋਈ ਐਕਸ਼ਨ ਲਿਆ ਜਾ ਸਕਦਾ ਹੈ? ਅਦਾਲਤ ਦੇ ਥਰੂ ਆਪਣੀਆਂ ਮੰਗਾਂ ਮਨਾਈਆਂ ਜਾ ਸਕਦੀਆਂ ਨੇ ਖਾਲਸਾ ਜੀ?
ਦੇਖੋ ਜੀ, ਵਕੀਲਾਂ ਦੀ ਜਿਹੜੀ ਕੌਂਸਲ ਬਣੀ ਹੈ, ਮੈਂ ਉਹਦਾ ਮੈਂਬਰ ਨਹੀਂ ਹਾਂ, ਤੇ ਜਿਹੜੇ ਵਕੀਲਾਂ ਦੀ ਕੌਂਸਲ ਬਣੀ ਹੈ ਉਹਨਾਂ ਨੇ ਸੋਚਣਾ, ਉਹਨਾਂ ਨੇ ਫੈਸਲਾ ਕਰਨਾ।
ਹੂੰ ਜੀ। ਬਹੁਤ ਬਹੁਤ ਧੰਨਵਾਦ ਖਾਲਸਾ ਜੀ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ।
ਜੀ। ਤਾਂ ਇਹ ਸਨ ਸਾਡੇ ਨਾਲ ਸਾਬਕਾ ਸਾਂਸਦ ਰਾਜਦੇਵ ਸਿੰਘ ਖਾਲਸਾ, ਅੰਮ੍ਰਿਤਪਾਲ ਦੇ ਕੇਸ ਵੀ ਲੜਦੇ ਨੇ ਤੇ ਇਸ ਤੋਂ ਇਲਾਵਾ Amritpal Singh Khalsa ਦੀ ਪਾਰਟੀ ਅਕਾਲੀ ਦਲ waris punjab de ਦੇ ਮੁੱਖ ਬੁਲਾਰੇ ਵੀ ਨੇ ਰਾਜਦੇਵ ਸਿੰਘ ਖਾਲਸਾ। ਤਾਂ ਇਹਨਾਂ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਹਰਜੀਤ ਸਿੰਘ ਜੋ Amritpal singh ਦੇ ਚਾਚਾ ਜੀ ਨੇ ਤੇ ਬਠਿੰਡਾ ਦੀ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਰੱਖੀ ਗਈ ਸੀ ਤੇ ਪ੍ਰਸ਼ਾਸਨ ਦੇ ਵੱਲੋਂ ਭੁੱਖ ਹੜਤਾਲ ਜਿਹੜੀ ਹੈ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਭੁੱਖ ਹੜਤਾਲ ਜਿਹੜੀ ਹੈ ਹਰਜੀਤ ਸਿੰਘ ਹੋਰਾਂ ਦੇ ਵੱਲੋਂ ਰੱਖੀ ਗਈ, ਜਿਸ ਤੋਂ ਬਾਅਦ ਹੁਣ ਲਗਾਤਾਰ ਭੁੱਖ ਹੜਤਾਲ ਕਰਨ ਕਰਕੇ ਦੇਰ ਰਾਤ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਅਚਾਨਕ ਹੀ ਖਰਾਬ ਹੋ ਜਾਂਦੀ ਹੈ, ਜਿਸ ਕਰਕੇ ਉਹਨਾਂ ਨੂੰ ਹੁਣ ਬਠਿੰਡਾ ਦੇ ਏਮਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਦੇ ਬਲੱਡ ਸੈਂਪਲ ਤਾਂ ਜ਼ਰੂਰ ਲੈ ਲਏ ਗਏ ਨੇ, ਪਰ ਉੱਥੇ ਹੀ ਉਹਨਾਂ ਦੇ ਵੱਲੋਂ ਇਲਾਜ ਕਰਾਉਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਤਾਂ ਕਾਫੀ ਟੈਂਸ ਸਿਚੁਏਸ਼ਨ, ਟੈਨਸ਼ਨ ਵਾਲੀ ਸਿਚੁਏਸ਼ਨ ਜਿਹੜੀ ਉਹ ਬਣਦੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਜਦੋਂ ਕੋਈ ਵਿਅਕਤੀ ਪੁਲਿਸ ਕਸਟਡੀ ਦੇ ਵਿੱਚ ਹੁੰਦਾ ਹੈ, ਜੇਲ੍ਹ ਦੇ ਵਿੱਚ ਹੁੰਦਾ ਹੈ, ਪੁਲਿਸ ਦੀ ਨਿਗਰਾਨੀ ਹੇਠ ਹੁੰਦਾ ਹੈ, ਤਾਂ ਜੇਕਰ ਉਸ ਦੀ ਸਿਹਤ ਖਰਾਬ ਹੁੰਦੀ ਹੈ, ਖਾਸ ਕਰਕੇ ਅੰਦੋਲਨ ਕਰਨ ਲੱਗੇ ਜਾਂ ਫਿਰ ਭੁੱਖ ਹੜਤਾਲ ਕਰਨ ਲੱਗੇ, ਤਾਂ ਪੁਲਿਸ ਦੇ ਲਈ ਵੱਡੇ ਸਵਾਲ ਖੜੇ ਹੋ ਜਾਂਦੇ ਨੇ। ਪੁਲਿਸ ਨੂੰ ਅਦਾਲਤ ਦੇ ਵਿੱਚ ਜਵਾਬ ਦੇਣੇ ਵੀ ਜਿਹੜਾ ਨੇ ਔਖੇ ਹੋ ਜਾਂਦੇ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਇਸ ਵੇਲੇ ਪੂਰਾ ਪ੍ਰੈਸ਼ਰ ਜਿਹੜਾ ਉਹ ਪਿਆ ਹੋਇਆ ਹੈ ਕਿ ਬੜੀ ਜਲਦੀ ਤੋਂ ਜਲਦੀ ਇਹਨਾਂ ਦਾ ਇਲਾਜ ਜਿਹੜਾ ਉਹ ਕਰਵਾ ਕੇ ਇਹਨਾਂ ਨੂੰ ਸਿਹਤਯਾਬ ਕੀਤਾ ਜਾਵੇ। ਪਰ ਉੱਥੇ ਹੀ Amritpal Singh Khalsa ਦੇ ਚਾਚਾ ਹਰਜੀਤ ਸਿੰਘ ਹੋਰਾਂ ਦੇ ਉੱਤੇ ਵੀ ਜਿਹੜਾ ਹੈ ਉਹ ਭੁੱਖ ਹੜਤਾਲ ਦੇ ਉੱਤੇ ਕਾਇਮ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਕਿਸੇ ਵੀ ਤਰਜ਼ ਦੇ ਉੱਤੇ ਉਦੋਂ ਤੱਕ ਇਲਾਜ ਨਹੀਂ ਕਰਾਉਂਗਾ ਜਦੋਂ ਤੱਕ ਮੇਰੀਆਂ ਮੰਗਾਂ ਨਾ ਮੰਨੀਆਂ ਜਾਣ। ਤਾਂ ਦੋ ਤਿੰਨ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਰੱਖੀ ਗਈ ਹੈ, ਜਿਸ ਦੇ ਵਿੱਚ ਪਹਿਲੀ ਮੰਗ ਇਹ ਹੈ ਕਿ ਉਹਨਾਂ ਦੇ ਸਮੇਤ ਜੋ Amritpal Singh Khalsa ਦੇ ਤਿੰਨ ਸਾਥੀ ਇਸ ਸਮੇਂ Bathinda jail ਦੇ ਵਿੱਚ ਬੰਦ ਨੇ, ਤਾਂ ਉਹਨਾਂ ਦੀ ਬੈਰਿਕ ਜਿਹੜੀ ਆ ਬਦਲੀ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਬੈਰਿਕ ਦੇ ਵਿੱਚ ਕੁਝ ਨਸ਼ਾ ਤਸਕਰ ਤੇ ਕੁਝ ਗੈਂਗਸਟਰ ਟਾਈਪ ਲੋਕ ਜਿਹੜਾ ਨੇ ਉਹ ਰਹਿ ਰਹੇ ਨੇ ਤੇ ਉਹਨਾਂ ਇਸ ਕਰਕੇ ਉਹਨਾਂ ਨੂੰ ਜਾਨ ਦਾ ਖਤਰਾ ਹੈ। ਉਹਨਾਂ ਨੂੰ ਇਹ ਲੱਗਦਾ ਹੈ ਕਿ ਕਿਸੇ ਸਮੇਂ ਵੀ ਉਹਨਾਂ ਦੀ ਜਾਨ ਦੇ ਉੱਤੇ ਹਮਲਾ ਜਿਹੜਾ ਉਹ ਹੋ ਸਕਦਾ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਪਹਿਲਾਂ ਵੀ ਇੱਕ ਅਰਜ਼ੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਨੂੰ ਲਿਖੀ ਗਈ ਸੀ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਰਜ਼ੀ ਜਿਹੜੀ ਹੈ ਖਾਰਜ ਕਰ ਦਿੱਤੀ ਗਈ ਸੀ। ਇਸ ਤੋਂ ਇਲਾਵਾ ਦੂਸਰੀ ਮੰਗ ਉਹਨਾਂ ਨੇ ਇਹ ਰੱਖੀ ਹੈ ਕਿ ਮੇਰੇ ਫੈਮਿਲੀ ਜਿਹੜੀ ਹੈ, ਮੇਰੇ ਪਰਿਵਾਰ ਜਿਹੜਾ ਹੈ ਉਹ ਇਸ ਵੇਲੇ ਵਿਦੇਸ਼ ਦੇ ਵਿੱਚ ਰਹਿ ਰਿਹਾ ਤੇ ਉਹਨਾਂ ਨੂੰ ਵਿਦੇਸ਼ ਇੰਟਰਨੈਸ਼ਨਲ ਕਾਲ ਕਰਨ ਦੀ ਇਜਾਜ਼ਤ ਜਿਹੜੀ ਆ ਉਹ ਦਿੱਤੀ ਜਾਵੇ, ਉਹਨਾਂ ਨੂੰ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਜਾਣ, ਜਿਸ ਕਰਕੇ ਜਿਸ ਦੇ ਨਾਲ ਫੋਨ ਦੇ ਵਿੱਚੋਂ ਉਹ ਜਿਹੜਾ ਹੈ ਜਾਂ ਫਿਰ ਜੋ ਸਿਸਟਮ ਟੈਲੀਫੋਨ ਵਾਲਾ ਜੇਲ੍ਹ ਦੇ ਵਿੱਚ ਲੱਗਾ ਹੁੰਦਾ ਉਸ ਦੇ ਨਾਲ ਉਹ ਵਿਦੇਸ਼ 'ਚ ਕਾਲ ਕਰ ਸਕਣ ਤੇ ਆਪਣੇ ਪਰਿਵਾਰ ਦੇ ਨਾਲ ਜੁੜ ਸਕਣ। ਤਾਂ ਇਸ ਤਰੀਕੇ ਦੀਆਂ ਮੰਗਾਂ ਉਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ, ਜਿਹੜੀਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਕਹਿਣ ਮੁਤਾਬਕ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਜਿਸ ਕਰਕੇ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਰੱਖੀ ਗਈ ਸੀ। ਤਾਂ ਭੁੱਖ ਹੜਤਾਲ ਦੇ ਦਰਮਿਆਨ ਅਚਾਨਕ ਰਾਤ ਨੂੰ ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ। ਤਾਂ ਭੁੱਖ ਹੜਤਾਲ ਹਾਲੇ ਵੀ ਜਾਰੀ ਹੈ। ਇਲਾਜ ਕਰਨ ਤੋਂ ਕੋਰੀ ਇਨਕਾਰ ਜਿਹੜੀ ਹੈ Amritpal Singh Khalsa ਦੇ ਚਾਚਾ ਹਰਜੀਤ ਸਿੰਘ ਹੋਰਾਂ ਦੇ ਵੱਲੋਂ ਕਰ ਦਿੱਤੀ ਗਈ ਹੈ। ਤਾਂ ਜਦੋਂ ਖਬਰ ਮਿਲਦੀ ਹੈ ਇਸ ਬਾਬਤ ਤਾਂ Amritpal Singh Khalsa ਦੇ ਵਕੀਲ ਜਿਹੜਾ ਨੇ ਇੱਕ ਇਮਾਨ ਸਿੰਘ ਖਾਰਾ ਉਹ ਮੌਕੇ ਤੇ ਪਹੁੰਚਦੇ ਨੇ ਤੇ ਚਾਚਾ ਹਰਜੀਤ ਸਿੰਘ ਦਾ ਹਾਲ ਜਾਣਦੇ ਨੇ। ਤਾਂ ਹੁਣ ਚਾਚਾ ਹਰਜੀਤ ਦੇ ਹਾਲ ਜਾਣਨ ਤੋਂ ਬਾਅਦ ਇਮਾਨ ਸਿੰਘ ਖਾਰਾ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਤੇ ਹੁਣ ਕਿਸ ਪਿੱਛੇ ਤੁਸੀਂ ਇੱਥੇ ਆਏ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਐਡਵੋਕੇਟ ਇਮਾਨ ਸਿੰਘ ਖਾਰਾ ਹੈ। ਮੈਂ ਅਕਾਲੀ ਦਲ waris punjab de ਪਾਰਟੀ ਦਾ ਮੁੱਖ ਬੁਲਾਰਾ ਅਤੇ ਲੀਗਲ ਐਡਵਾਈਜ਼ਰ। ਤੇ ਅੱਜ ਜੋ ਐਮਪੀ ਭਾਈ Amritpal singh ਜੋ ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਜੋ ਚਾਚਾ ਜੀ ਨੇ, ਚਾਚਾ ਹਰਜੀਤ ਸਿੰਘ ਜੀ, ਜੋ ਪਹਿਲਾਂ ਉਹਨਾਂ ਨਾਲ Dibrugarh jail 'ਚ ਨਜ਼ਰਬੰਦ ਸੀ, ਉਸ ਤੋਂ ਬਾਅਦ ਜੋ ਉਨਤਾਲੀ number Ajnala police station F I R ਹੈ ਉਸ ਦੇ ਵਿੱਚ ਗ੍ਰਿਫਤਾਰੀ ਪਾ ਕੇ ਉਹਨਾਂ ਨੂੰ ਅਠਾਰਾਂ ਮਾਰਚ ਨੂੰ ਜੋ ਬਠਿੰਡਾ ਸੈਂਟਰਲ ਜੇਲ੍ਹ ਵਿੱਚ ਲੈ ਆਏ ਸੀ।
ਤੇ ਉਹ ਕਾਫੀ ਦਿਨਾਂ ਤੋਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ ਦੋ ਚਾਰ ਮਹੀਨਿਆਂ ਤੋਂ, ਜਿਸ ਦੀ ਵਾਰ-ਵਾਰ ਬੇਨਤੀ ਉਹ ਪ੍ਰਸ਼ਾਸਨ ਨੂੰ ਕਰ ਰਹੇ ਸੀ, ਪਰ ਪ੍ਰਸ਼ਾਸਨ ਉਹ ਮੰਗਾਂ ਨਹੀਂ ਸੀ ਪੂਰੀਆਂ ਕਰ ਰਿਹਾ।
ਹੂੰ ਹੂੰ
ਤਾਂ ਨਿਰੰਤਰ ਵੀਹ ਮਈ ਤੋਂ ਉਹ ਹੰਗਰ ਸਟ੍ਰਾਈਕ ਉੱਪਰ, ਭੁੱਖ ਹੜਤਾਲ ਉੱਪਰ ਚੱਲ ਰਹੇ ਸੀ।
ਹੂੰ ਹੂੰ
ਜੋ ਬੜੀਆਂ ਫੰਡਾਮੈਂਟਲ ਜੋ ਬੇਸਿਕ ਮੰਗਾਂ ਨੇ ਵੀ ਇੱਕ ਤਾਂ ਜਿਹੜੀ ਉਹਨਾਂ ਦੀ ਪਰਿਵਾਰ ਨਾਲ ਗੱਲਬਾਤ ਕਰਾਈ ਜਾਵੇ, ਸਾਰੀ ਫੈਮਿਲੀ ਉਹਨਾਂ ਦੀ ਬਾਹਰ, ਤਾਂ ਉੱਥੇ ਜੋ I S T D international calling through, ਦੇਖੋ ਹਰੇਕ ਕੈਦੀ ਦਾ ਇੱਕ ਬੇਸਿਕ ਰਾਈਟ ਹੈ ਵੀ ਉਹਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ, ਆਪਦੇ ਵਾਈਫ ਦੇ ਨਾਲ ਗੱਲਬਾਤ ਕਰ ਸਕੇ, ਉਹ ਡਿਨਾਈ ਕਰ ਰਹੇ ਸੀ।
ਹੂੰ
ਬਾਕੀ ਪਰਿਵਾਰ ਦੇ ਨਾਲ ਜੋ ਹੋਰ ਸਾਕ ਸੰਬੰਧੀ ਇੱਥੇ ਨੇ, ਉਹਨਾਂ ਨਾਲ ਮੁਲਾਕਾਤਾਂ ਵੀ ਨਹੀਂ ਸੀ ਕਰਾਈਆਂ ਜਾ ਰਹੀਆਂ।
ਹੂੰ
ਇੱਕ ਉਹਨਾਂ ਦੀਆਂ ਬੈਰਕਾਂ ਦੇ ਵਿੱਚ ਸੀਸੀਟੀਵੀ ਕੈਮਰਾ ਲਾਏ ਗਏ, ਜਿਸ ਦੇ ਨਾਲ ਸਾਰੀ ਜੋ ਉਹ ਕੀ ਨਿੱਜੀ ਜ਼ਿੰਦਗੀ 'ਚ ਸਾਰਾ ਕੁਝ ਉੱਥੇ ਜੋ ਰਿਕਾਰਡ ਕਰਦੇ ਨੇ, ਸੁਣਦੇ ਨੇ, ਤਾਂ ਉਹ ਵੀ ਜੋ ਫੰਡਾਮੈਂਟਲ ਰਾਈਟਸ ਦੇ ਉਲਟ ਹੈ।
ਹੂੰ ਹੂੰ
ਤਾਂ ਉਸ ਨੂੰ ਲੈ ਕਰਕੇ ਉਹ ਸਾਰਾ ਇੱਥੇ ਜੋ ਹੈਗਾ ਇੱਕ ਭੁੱਖ ਹੜਤਾਲ ਤੇ ਬੈਠੇ ਸੀ।
ਹੂੰ ਹੂੰ
ਤੇ ਅੱਜ ਜੋ ਉਹਨਾਂ ਨਾਲ ਮੁਲਾਕਾਤ ਕਰਨ ਗਏ ਸੀ ਅਸੀਂ ਜੇਲ੍ਹ ਦੇ ਵਿੱਚ, ਤਾਂ ਉੱਥੋਂ ਡਾਕਟਰ ਸਾਹਿਬ ਨੇ ਵੀ ਉਹਨਾਂ ਨੂੰ ਏਮਸ ਦੇ ਵਿੱਚ ਐਮਰਜੈਂਸੀ 'ਚ ਰੈਫਰ ਕੀਤਾ ਸੀ, ਕਿਉਂਕਿ ਉਹਨਾਂ ਦੀ ਜਿਹੜੀ ਹੈਲਥ ਹੈ ਦਿਨ ਪ੍ਰਤੀ ਦਿਨ ਜੋ ਘਟਦੀ ਜਾ ਰਹੀ ਸੀ।
ਹੂੰ ਹੂੰ
ਤੇ ਅੱਜ ਅੱਜ ਅਸੀਂ ਵੀ ਉਹਨਾਂ ਦੇ ਵਕੀਲ ਹੋਣ ਦੇ ਨਾਤੇ ਇੱਥੇ ਏਮਸ ਹਸਪੀਟਲ 'ਚ ਪਹੁੰਚੇ ਹਾਂ ਤੇ ਉਹਨਾਂ ਜਿਹੜੇ ਸਾਰੇ ਟੈਸਟ ਵਗੈਰਾ ਇੱਥੇ ਹੋ ਰਹੇ ਨੇ, ਤਾਂ ਜੋ ਉਹਨਾਂ ਦੇ ਜਿਹੜੇ ਹਾਲਾਤ ਨੇ ਬੜੇ ਜੋ ਇੱਕ ਨਾਜ਼ੁਕ ਨੇ, ਕਿਉਂਕਿ ਜੋ ਜੇਲ੍ਹ ਪ੍ਰਸ਼ਾਸਨ ਹੈ, ਜੋ ਪੰਜਾਬ ਸਰਕਾਰ ਹੈ, ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ ਇਹ ਨਹੀਂ ਮੰਨ ਰਹੀ ਜੀ।
ਹੂੰ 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 ਅੱਛਾ, ਅ, ਹੁਣ ਹਾਲਾਤ ਕੀ ਨੇ?
ਹਾਂਜੀ। ਹੁਣ ਹਾਲਾਤ ਉਹਨਾਂ ਦੇ ਦੇਖੋ, ਜਿਹੜੀ ਬਾਡੀ ਹੈ ਉਹ ਅੰਦਰੋਂ ਜਿਵੇਂ ਕਿ ਉਸਨੂੰ ਤੁਸੀਂ ਲਾ ਲਓ ਜਿਹੜੇ ਕੀਟੋਨ ਸੈੱਲ ਹੁੰਦੇ ਨੇ ਜੋ ਨੁਕਸਾਨਦਾਈ ਹੁੰਦੇ ਨੇ ਸਰੀਰ ਦੇ ਲਈ, ਉਹ ਬਣਨੇ ਸ਼ੁਰੂ ਹੋ ਗਏ ਨੇ।
ਹੂੰ ਹੂੰ
ਵੇਟ ਉਹਨਾਂ ਦਾ ਘਟਦਾ ਜਾ ਰਿਹਾ, ਸ਼ੂਗਰ ਦੇ ਮਰੀਜ਼ ਨੇ, ਤਾਂ ਉਹਨਾਂ ਦੇ ਹਾਲਾਤ ਬੜੇ ਨਾਰਮਲ ਨੇ, ਸੌਰੀ ਹਾਲਾਤ ਉਹਨਾਂ ਦੇ ਬੜੇ ਜ਼ਿਆਦਾ ਤੁਸੀਂ ਲਾ ਲਓ ਬੱਤਰ ਹੁੰਦੇ ਜਾ ਰਹੇ ਨੇ।
ਹੂੰ ਹੂੰ ਹੂੰ।
ਤਾਂ ਉਸ ਤੋਂ ਬਾਅਦ।